ਇਹ ਹੈ ਪੰਜਾਬ ਦਾ ਇਤਿਹਾਸਕ ਨਗਰ ਤੇ ਦੋਸਤੋ, ਇੱਥੇ ਲੱਗਦੀ ਹੈ ਟਰੈਕਟਰਾਂ ਦੀ ਮੰਡੀ। ਤੇ ਟਰੈਕਟਰਾਂ ਦੀ ਮੰਡੀ, ਟਰੈਕਟਰ ਦੋਸਤੋ ਇਸ ਤਰ੍ਹਾਂ ਖੜ੍ਹੇ ਹਨ ਜਿਵੇਂ ਲਾਈਨ ਦੇ ਵਿੱਚ ਰੰਗਰੂਟ ਖੜ੍ਹੇ ਹੋਣ। ਰੰਗ ਬਰੰਗੇ, ਹਰ ਕੰਪਨੀ, ਹਰ ਮਾਡਲ ਤੇ ਹਰ ਬ੍ਰਾਂਡ ਦਾ ਟਰੈਕਟਰ ਦੋਸਤੋ ਇੱਥੇ ਮਿਲਦੇ ਨੇ। ਇਸ ਮੰਡੀ ਦੇ ਵਿੱਚ ਨੌਜਵਾਨ ਵੀ ਨੇ, ਬਜ਼ੁਰਗ ਵੀ ਨੇ ਤੇ ਦੋਸਤੋ ਇੱਥੇ ਤਜਰਬਾ ਵੀ ਵਿਕ ਰਿਹਾ ਹੈ, ਜੋਸ਼ ਵੀ ਵਿਕ ਰਿਹਾ ਹੈ। ਤੇ ਵੇਚਣ ਵੇਲੇ ਦੋਸਤੋ, ਵੇਚਣ ਦਾ ਕਿਸੇ ਨੇ ਟਰੈਕਟਰ ਨਵਾਂ ਉੱਚਾ ਮਾਡਲ ਲੈਣਾ ਹੈ, ਕਿਸੇ ਨੇ ਆਪਣਾ ਕਰਜ਼ਾ ਉਤਾਰਨਾ ਹੈ ਤੇ ਕਿਸੇ ਨੇ ਕੋਈ ਵਾਹੀ ਆਪਣੀ ਬੰਦ ਕਰ ਦਿੱਤੀ, ਮਸ਼ੀਨਰੀ ਵੇਚਣੀ ਹੈ। ਪਰ ਦੋਸਤੋ, ਇੱਕ ਬਜ਼ੁਰਗ ਇੱਥੇ ਕਹਿ ਰਿਹਾ ਸੀ ਕਿ ਇਹ ਟਰੈਕਟਰ ਨੇ ਸਾਡੀ 20 ਸਾਲ ਸੇਵਾ ਕੀਤੀ ਹੈ, 20 ਸਾਲ ਕਬੀਲਦਾਰੀ ਸਾਂਭੀ ਹੈ। ਤੇ ਦੋਸਤੋ, ਜਿੱਥੇ ਉਸ ਬਜ਼ੁਰਗ ਦੀ ਆਵਾਜ਼ ਵਿੱਚ ਆਪਣੇ ਟਰੈਕਟਰ ਤੇ ਮਾਣ ਸੀ, ਫਖਰ ਸੀ, ਤੇ ਉੱਥੇ ਹੌਲੀ ਜਿਹੀ ਵਿਛੜਨ ਦਾ, ਵਿਛੋੜੇ ਦਾ ਦਰਦ ਵੀ ਸੀ। ਤੇ ਮੈਂ ਇਸ ਜਦੋਂ ਵੀ ਮੰਡੀ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਇਹ ਮੰਡੀ ਸਿਖਾਉਂਦੀ ਹੈ ਕਿ ਕਿਸਾਨ ਹਾਰਦਾ ਨਹੀਂ, ਕਿਸਾਨ ਫੈਸਲੇ ਕਰਦਾ ਹੈ। ਕਿਸਾਨ ਨੂੰ ਧੁੱਪ ਧੂੜ ਵਧੀਆ ਲੱਗਦੀ ਹੈ ਕਿਉਂਕਿ ਇਹ ਮਿੱਟੀ ਦੀ ਖੁਸ਼ਬੂ ਹੈ। ਤੇ ਦੋਸਤੋ, ਜੇ ਅਸੀਂ ਟਰੈਕਟਰ ਦੀ ਗੱਲ ਕਰੀਏ ਤਾਂ ਟਰੈਕਟਰ ਸਿਰਫ ਸਾਧਨ ਨਹੀਂ, ਇਹ ਪੰਜਾਬ ਦੀ, ਖੇਤਾਂ ਦੀ, ਕਿਸਾਨਾਂ ਦੀ ਰੀੜ੍ਹ ਦੀ ਹੱਡੀ ਨੇ। ਤੇ ਦੋਸਤੋ, ਟਰੈਕਟਰ ਖੇਤਾਂ ਵਿੱਚ ਚੱਲਦੇ ਨੇ ਤੇ ਇਹਨਾਂ ਦੇ ਚੱਲਣ ਨਾਲ ਘਰ ਚੱਲਦੇ ਨੇ, ਚੁੱਲ੍ਹੇ ਚੱਲਦੇ ਨੇ ਤੇ ਕਮਾਈ ਹੁੰਦੀ ਹੈ। ਤੇ ਇਹ ਮੰਡੀ ਲੱਗਦਾ ਹੈ ਕਾਰੋਬਾਰ ਨਹੀਂ, ਇੱਕ ਜੀਵਨ ਚੱਕਰ ਹੈ। ਤੁਸੀਂ ਦੇਖੋ, ਇੱਥੇ ਸਬਜ਼ੀਆਂ ਵਾਲੇ ਵੀ ਮਲੇਰਕੋਟਲਾ ਤੋਂ ਨੰਦਨ ਜੋ ਨਰਸਰੀ ਕਹਿ ਲਈਏ, ਸਬਜ਼ੀਆਂ ਦੀ ਦੁਕਾਨ ਕਹਿ ਲਈਏ, ਨੰਦਨ ਸੀਡ ਸਟੋਰ, ਇਹ ਵੀ ਇੱਥੇ ਆਏ ਹੋਏ ਨੇ। ਤਾਂ ਇਹ ਵੀ ਆਪਣਾ ਸਮਾਨ ਵੇਚ ਰਹੇ ਨੇ। ਕੋਈ ਆਪਣੀ ਸਵਰਾਜ, ਖੇਤਾਂ ਦਾ ਰਾਜਾ, ਤਾਂ ਕਿਸੇ ਨੇ ਕੁਛ ਲਿਖਿਆ ਹੋਇਆ ਹੈ, ਕਿਸੇ ਨੇ ਕੁਛ ਲਿਖਿਆ ਹੈ। ਤੇ ਸਬਜ਼ੀਆਂ ਵੀ ਇੱਥੇ ਦੋਸਤੋ ਅੱਜ ਕੱਲ੍ਹ ਹਾਈਬ੍ਰਿਡ, ਤਾਂ ਤੋਰੀਆਂ ਦੀ ਬੱਲ ਆ ਜਿਹੜੀ ਉਹ 20 ਰੁਪਈਆਂ ਦੀ ਦੇ ਰਹੇ ਨੇ ਤੇ ਦੇਸੀ ਲੈਣੀ ਉਹ 5 ਰੁਪਈਆਂ ਦੀ ਵੀ ਮਿਲ ਜਾਂਦੀ ਹੈ। ਤੇ ਬਿਲਕੁਲ ਐਨ ਵੱਡੀ ਜਰਨੈਲੀ ਸੜਕ ਹੈ ਤੇ ਦੋਨੇ ਪਾਸੇ ਦੋਸਤੋ ਜਰਨੈਲੀ ਸੜਕ ਦੇ ਟਰੈਕਟਰ ਹੀ ਟਰੈਕਟਰ ਮਲੇਰਕੋਟਲੇ ਵਾਲੇ, ਕਿਉਂਕਿ ਮਲੇਰਕੋਟਲਾ ਸਬਜ਼ੀਆਂ ਦੇ ਵਿੱਚ, ਬੀਜਾਂ ਦੇ ਵਿੱਚ ਕਾਫੀ ਅੱਗੇ ਹੈ, ਕਾਫੀ ਐਡਵਾਂਸ ਹੈ। ਅਸੀਂ ਦੇਖਦੇ ਹਾਂ ਮਲੇਰਕੋਟਲੇ ਦਾ ਇਹ ਬੀਜਾਂ ਦਾ ਕਾਫੀ ਵੱਡਾ ਕਾਰੋਬਾਰ ਹੈ। ਤੇ ਜੇ ਅਸੀਂ ਦੇਖੀਏ ਕਿ ਇਹ ਵੀਡੀਓ ਹੈ ਜਿਹੜੀ ਕੇਵਲ ਦ੍ਰਿਸ਼ ਨਹੀਂ, ਇਹ ਪੰਜਾਬ ਦੀ ਰੂਹ ਹੈ। ਤੇ ਇਹ ਮੰਡੀ ਦੋਸਤੋ ਸਾਨੂੰ ਦੱਸਦੀ ਹੈ ਕਿ ਕਿਸਾਨ ਅਜੇ ਵੀ ਖੜ੍ਹਾ ਹੈ, ਅਜੇ ਵੀ ਮਿਹਨਤ ਕਰ ਰਿਹਾ ਹੈ ਤੇ ਸੁਪਨੇ ਵੇਖ ਰਿਹਾ ਹੈ। ਤੇ ਦੋਸਤੋ, ਜੇ ਹੁਣ ਅਸੀਂ ਅੱਗੇ ਇਸ ਮੰਡੀ ਦੇ ਵਿੱਚ ਜਾ ਕੇ ਦੇਖੀਏ ਤਾਂ ਦੇਖੋ ਟਰੈਕਟਰ ਖੜ੍ਹੇ ਨੇ, ਸੋਨਾਲੀਕਾ ਨਵਾਂ ਬ੍ਰਾਂਡ ਆ, ਲੰਬੇ ਟਰੈਕਟਰ ਨੇ ਤੇ ਅੱਗੇ ਟਰੈਕਟਰ ਖੜ੍ਹੇ ਹੋ ਜਾਂਦੇ ਤੇ ਇਹ ਕਿੰਨੇ ਕਿੱਡੇ ਵੱਡੇ ਟਰਾਲੇ ਲੈ ਕੇ ਸੜਕਾਂ 'ਤੇ ਆਰਾਮ ਨਾਲ ਜਾਂਦੇ ਨੇ, ਜਿਵੇਂ ਪਿੱਛੇ ਕੋਈ ਲੱਦਾ ਹੀ ਨਾ ਹੋਵੇ। ਮਹਿੰਦਰਾ 265 DI, ਕਿਸੇ ਸਮੇਂ ਬੜੀ ਚੜ੍ਹਾਈ ਹੁੰਦੀ ਸੀ ਇਹ ਟਰੈਕਟਰ ਦੀ। ਮਹਿੰਦਰਾ, ਹੁਣ ਅਰਜਨ ਵੀ ਆਇਆ ਉਸ ਤੋਂ ਬਾਅਦ। ਪੰਜਾਬੀ ਸੂਰਮੇ ਟਰੈਕਟਰਾਂ ਦੇ ਵਿੱਚ ਆਪਣੇ ਸੁਭਾਅ ਦੀ ਵੀ ਪੰਜਾਬੀ ਤਰਜਮਾਨੀ, ਆਪਣੀ ਅਣਖ ਦੀ ਵੀ ਕਰਦੇ ਨੇ। ਤੇ ਫੇਰ ਅੱਗੇ ਇਹੀ ਮਿਰਚਾਂ ਦੀ ਅੱਜ ਕੱਲ੍ਹ ਟਾਈਮ ਆ ਉਹਦਾ, ਤੋਰੀਆਂ ਦੀਆਂ, ਕੱਦੂਆਂ ਦੀਆਂ। ਪਹਿਲਾਂ ਬੀਜ ਲਾਉਂਦੇ ਸੀ, ਹੁਣ ਸਾਰਾ ਰੈਡੀਮੇਡ ਇਹ ਬੱਲਾਂ ਹੀ ਤਿਆਰ ਕਰਕੇ ਦੇ ਦਿੰਦੇ ਨੇ ਦੋਸਤੋ। ਤੇ ਜਦੋਂ ਮੰਡੀ ਦੇ ਵਿੱਚ ਆਪਾਂ ਦੋਸਤੋ ਦੇਖਦੇ ਹਾਂ ਤੁਰ ਫਿਰ ਕੇ ਕਿ ਹਰ ਟਰੈਕਟਰ ਦੀ ਆਪਣੀ ਕਹਾਣੀ ਹੈ, ਇਸ ਨੇ ਕਿੰਨੀਆਂ ਫਸਲਾਂ ਦੇਖੀਆਂ ਨੇ, ਕਿੰਨਾ ਕੁਛ ਪਰਿਵਾਰ ਦਾ ਦੇਖਿਆ ਹੈ। ਇਹ ਸਿਰਫ ਮਸ਼ੀਨ ਨਹੀਂ, ਇਹ ਖੇਤਾਂ ਦੇ ਸਾਥੀ ਨੇ ਦੋਸਤੋ। ਸਵੇਰ ਤੋਂ ਇੱਥੇ ਰੌਣਕਾਂ ਨੇ, ਹਰ ਪਾਸੇ ਡੀਜ਼ਲ ਦੀ ਖੁਸ਼ਬੂ, ਗੱਲਾਂ ਬਾਤਾਂ, ਕੋਈ ਰੇਟ ਪੁੱਛ ਰਿਹਾ, ਕੋਈ ਹਿਸਾਬ ਲਾ ਰਿਹਾ, ਕੋਈ ਦੋਸਤੋ ਸੌਦਾ ਪੱਕਾ ਕਰ ਰਿਹਾ। ਤੇ ਪਰ ਸਾਰੀਆਂ ਗੱਲਾਂ ਮਾਣ ਸਤਿਕਾਰ ਦੇ ਨਾਲ ਹੋ ਰਹੀਆਂ ਨੇ। ਆਹ ਮਾਈ ਵੀ ਸਪੈਸ਼ਲ ਟਰੈਕਟਰ ਵੇਚਣ ਦੇ ਲਈ ਟਰੈਕਟਰ ਦੇ ਨਾਲ ਮੰਡੀ ਦੇ ਵਿੱਚ ਆਈ ਹੈ ਤੇ ਨਾਲ ਹੁਣ ਸਬਜ਼ੀ ਦਾ, ਬੱਲਾਂ ਦਾ ਵੀ ਇਹ ਲੈ ਰਹੇ ਨੇ। ਤੇ ਦੋਸਤੋ, ਜਦੋਂ ਟਰੈਕਟਰਾਂ ਦੀ ਗੱਲ ਕਰੀਏ, ਕਿਸਾਨ ਟਰੈਕਟਰ ਵੇਚਦਾ ਹੈ, ਉਹ ਸਿਰਫ ਲੋਹਾ ਨਹੀਂ ਵੇਚਦਾ, ਸਗੋਂ ਨਾਲ ਆਪਣੀਆਂ ਯਾਦਾਂ ਟਰੈਕਟਰ ਨਾਲ ਜੁੜੀਆਂ ਉਹ ਵੀ ਵੇਚਦਾ ਹੈ। ਤੇ ਇੱਥੇ ਲੋਕ ਦੋਸਤੋ ਟਰੈਕਟਰ ਤਾਂ ਪੁਰਾਣੇ ਲੈ ਕੇ ਜਾਂਦੇ ਨੇ, ਪਰ ਸੁਪਨੇ ਨਵੇਂ ਲੈ ਕੇ ਜਾਂਦੇ ਨੇ ਕਿ ਟਰੈਕਟਰ ਦੇ ਨਾਲ ਫਸਲ ਵਧੂਗੀ, ਕਮਾਈ ਹੋਊਗੀ। ਸੋ ਦੋਸਤੋ, ਜਦੋਂ ਤੱਕ ਟਰੈਕਟਰਾਂ ਦੀਆਂ ਆਵਾਜ਼ਾਂ ਆਉਂਦੀਆਂ ਰਹਿਣਗੀਆਂ, ਪੰਜਾਬ ਦੀ ਧੜਕਣ, ਪੰਜਾਬ ਦੇ ਖੇਤਾਂ ਦੀ ਖੁਸ਼ਬੂ ਆ ਜਿਹੜੀ, ਉਹ ਦੋਸਤੋ ਉਦੋਂ ਤੱਕ ਆਉਂਦੀ ਰਹੂਗੀ। ਤਾਂ ਇੱਥੇ ਹੀ ਆ ਫਾਸਟ ਫੂਡ ਵਾਲੇ ਵੀਰ, ਇਹਨਾਂ ਨੇ ਵੀ ਨਾਲ ਹੀ ਆਪਦਾ ਸਿਸਟਮ ਸੈੱਟ ਕਰ ਰੱਖਿਆ। ਇਹ ਵੀ ਕਿਸਾਨਾਂ ਦੇ ਲੜਕੇ ਨੇ, ਪਰ ਨਾਲ ਇਹਨਾਂ ਨੇ ਟਰੈਕਟਰ ਦੇ ਮਗਰ ਹੀ ਟਰਾਲੀ ਪਾ ਕੇ ਆਪਣਾ ਕਾਰੋਬਾਰ ਕਰਦੇ ਨੇ। ਤੇ ਦੋਸਤੋ, ਇਸ ਤਰ੍ਹਾਂ ਅੱਜ ਦਾ ਦ੍ਰਿਸ਼ ਤੁਹਾਨੂੰ ਦਿਖਾਇਆ, ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊ। ਇਸ ਤਰ੍ਹਾਂ ਦੀਆਂ ਵੀਡੀਓਜ਼, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨਾਲ ਤੁਹਾਡੇ ਨਾਲ ਹਾਜ਼ਰੀ ਲਵਾਉਂਦੇ ਰਹਾਂਗੇ। ਆਪਣੇ ਵਿਚਾਰ, ਆਪਣੇ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਦੇਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।